ਹਾਂਜੀ, ਸਾਰਿਆਂ ਨੂੰ ਪਹਿਲਾਂ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਅੱਜ ਤੁਹਾਨੂੰ ਕੁਛ ਨਵਾਂ ਬਣਾਉਣਾ ਸਿਖਾਉਂਦੇ ਆ। ਪਹਿਲਾਂ ਤੁਸੀਂ ਬਾਉਲ ਲਓ, ਬਾਉਲ ਵਿੱਚ ਬੇਸਣ ਪਾ ਕੇ ਉਹਦੇ ਵਿੱਚ ਤੁਸੀਂ ਪਿਆਜ਼, ਆਲੂ ਐਂਡ ਨਮਕ ਐਡ ਕਰ ਲਿਓ। ਫਿਰ ਥੋੜ੍ਹੀ ਜਿਹੀ ਤੁਸੀਂ ਲਾਲ ਮਿਰਚ ਪਾ ਲਿਓ, ਜਿੱਦਾਂ ਤੁਹਾਨੂੰ ਪਸੰਦ ਆ ਉਹਦੇ ਹਿਸਾਬ ਨਾਲ ਪਾਇਓ। ਅਤੇ ਇਹਦੇ ਵਿੱਚ ਤੁਸੀਂ ਪਾ ਦਿਓ ਹੁਣ ਮਸਾਲਾ, ਉਹ ਵੀ ਆਪਣੇ ਟੇਸਟ ਦੇ ਹਿਸਾਬ ਨਾਲ ਪਾਇਓ, ਜਿੱਦਾਂ ਦਾ ਤੁਹਾਨੂੰ ਪਸੰਦ ਆ ਖਾਣਾ। ਫਿਰ ਥੋੜ੍ਹਾ ਜਿਹਾ ਜੀਰਾ ਪਾ ਦਿਓ, ਜੀਰਾ ਵੀ ਤੁਸੀਂ ਆਪਣੇ ਹਿਸਾਬ ਨਾਲ ਪਾਉਣਾ। ਫਿਰ ਤੁਸੀਂ ਲਾਲ ਮਿਰਚ ਪਾਓ, ਉਹ ਵੀ ਜਿੰਨੀ ਕੁ ਤੁਹਾਨੂੰ ਖਾਣ ਦੇ ਵਿੱਚ ਪਸੰਦ ਆ ਉਸ ਹਿਸਾਬ ਨਾਲ ਪਾਇਓ, ਜ਼ਿਆਦਾ ਨਾ ਪਾਇਓ। ਅਤੇ ਤੁਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾਉਣੀ ਆ, ਜ਼ਿਆਦਾ ਹਲਦੀ ਨਹੀਂ ਪਾਉਣੀ, ਆਪਾਂ ਸਿਰਫ ਕਲਰ ਦੇਣਾ ਆ ਪਕੌੜਿਆਂ ਨੂੰ, ਇਸੇ ਤੁਸੀਂ ਆਪਣੇ ਹਿਸਾਬ ਨਾਲ ਪਾਇਓ। ਫਿਰ ਤੁਸੀਂ ਥੋੜ੍ਹਾ ਜਿਹਾ ਦਹੀਂ ਪਾ ਦਿਓ ਵਿੱਚ। ਦਹੀਂ ਆਪਾਂ ਇਸ ਲਈ ਪਾਉਂਦੇ ਹਾਂ ਕਿਉਂਕਿ ਪਕੌੜੇ ਜਿਹੜੇ ਆਪਣੇ ਥੋੜ੍ਹੇ ਫੁੱਲ ਕੇ ਵੱਡੇ ਹੋ ਜਾਣ ਅਤੇ ਉਹ ਟੁੱਟਦੇ ਨਹੀਂ ਹੈਗੇ, ਉਹ ਸਾਰੇ ਫਿਰ ਸਹੀ ਰਹਿੰਦੇ ਆ। ਫਿਰ ਤੁਸੀਂ ਇਹਨੂੰ ਸਾਰੇ ਨੂੰ ਮਿਕਸ ਕਰ ਲਿਓ। ਮਿਕਸ ਕਰਕੇ ਇਹਦੇ ਵਿੱਚ ਤੁਸੀਂ ਪਾਣੀ ਪਾਉਣਾ ਆ, ਪਾਣੀ ਆਪਣੇ ਹਿਸਾਬ ਨਾਲ ਪਾਉਣਾ ਆ, ਜਿੰਨਾ ਕੁ ਤੁਹਾਡਾ ਸਟੱਫ ਹੋਇਆ ਉਹਦੇ ਅਕੋਰਡਿੰਗ ਤੁਸੀਂ ਪਾਣੀ ਪਾਇਓ, ਕਿਉਂਕਿ ਜੇ ਤੁਸੀਂ ਜ਼ਿਆਦਾ ਪਾਣੀ ਪਾਤਾ ਤਾਂ ਪਤਲਾ ਹੋ ਸਕਦਾ। ਫਿਰ ਤੁਸੀਂ ਕੜਾਹੀ ਲੈਣੀ ਆ, ਕੜਾਹੀ ਦੇ ਵਿੱਚ ਤੁਸੀਂ ਤੇਲ ਪਾਉਣਾ ਆ। ਤੇਲ ਤੁਸੀਂ ਪਕੌੜਿਆਂ ਦੇ ਹਿਸਾਬ ਨਾਲ ਪਾਉਣਾ ਵੀ ਆਪਣਾ ਪਕੌੜਾ ਪੂਰਾ ਐਨ ਵਿੱਚ ਡੁੱਬ ਜਾਵੇ। ਅਤੇ ਤੁਸੀਂ ਫਿਰ ਥੋੜ੍ਹੇ ਥੋੜ੍ਹੇ ਛੋਟੇ ਛੋਟੇ ਪਕੌੜੇ ਪਾਉਣੇ ਆ, ਨਾ ਕਿ ਵੱਡੇ। ਅਤੇ ਇਹਦੇ ਵਿੱਚ ਜਦੋਂ ਪਕੌੜੇ ਤੁਸੀਂ ਉਦੋਂ ਬਾਹਰ ਕੱਢ ਲੈਣੇ ਆ ਜਦੋਂ ਇਹ ਥੋੜ੍ਹਾ ਭੂਰੇ ਰੰਗ ਦੇ ਹੋ ਗਏ। ਉਨਾ ਚਿਰ ਤੁਸੀਂ ਇਹਨੂੰ ਪਕੌੜਿਆਂ ਨੂੰ ਹਿਲਾਉਣਾ ਨਹੀਂ ਜਦੋਂ ਤੱਕ ਇਹਨਾਂ ਦਾ ਰੰਗ ਬਦਲ ਕੇ ਭੂਰੇ ਰੰਗ ਦਾ ਨਹੀਂ ਹੁੰਦਾ। ਜਦੋਂ ਫਿਰ ਕਲਰ ਆ ਗਿਆ ਤੇ ਤੁਸੀਂ ਇੱਕ ਇੱਕ ਕਰਕੇ ਪੀਸ ਨੂੰ ਬਾਹਰ ਕੱਢ ਲਿਓ। ਐਨ ਚੰਗੀ ਤਰ੍ਹਾਂ ਇਹਨਾਂ ਨੂੰ ਪਕਾਉਣਾ ਆ। ਜੇ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਨਾ ਪਕਾਇਆ ਤੇ ਇਹ ਵਿੱਚੋਂ ਕੱਚੇ ਰਹਿ ਜਾਣੇ ਆ। ਤੇ ਤੁਸੀਂ ਐਨ ਆਪਣਾ ਸਲੋ ਕਰਕੇ ਗੈਸ ਤੁਸੀਂ ਇਹਨਾਂ ਨੂੰ ਭੂਰੇ ਰੰਗ ਦਾ ਕਰ ਲੈਣਾ ਆ। ਫਿਰ ਤੁਸੀਂ ਥੋੜ੍ਹੇ ਥੋੜ੍ਹੇ ਕਰਕੇ ਕੱਢ ਲੈਣੇ ਬਾਹਰ। ਜੇ ਤੁਸੀਂ ਇੱਕ ਇੱਕ ਕੱਢਣਾ, ਇੱਕ ਇੱਕ ਕੱਢ ਸਕਦੇ ਆ। ਜੇ ਤੁਹਾਡੇ ਕੋਲ ਜ਼ਿਆਦਾ ਵੱਡਾ ਭਾਂਡਾ ਆ, ਤੁਸੀਂ ਉਹਦੇ ਵਿੱਚ ਜ਼ਿਆਦਾ ਕੱਢ ਕੇ ਪਾ ਸਕਦੇ ਆ। ਅਤੇ ਇਹ ਬਹੁਤ ਸਵਾਦ ਬਣਦੇ ਆ, ਜਿੱਦਾਂ ਤੁਸੀਂ ਇਹਨਾਂ ਨੂੰ ਆਪਣੇ ਮਸਾਲੇ ਵਗੈਰਾ ਪਾਉਂਦੇ ਆ ਨਾ, ਅਤੇ ਵਧੀਆ ਬਣਦੇ ਆ। ਇਹਦੇ ਨਾਲ ਕੜ੍ਹੀ ਬਹੁਤ ਜ਼ਿਆਦਾ ਸੋਹਣੀ ਬਣਦੀ ਆ, ਸਵਾਦ ਵੀ ਬਹੁਤ ਲੱਗਦੀ ਪਕੌੜਿਆਂ ਦੇ ਨਾਲ। ਚੰਗੀ ਤਰ੍ਹਾਂ ਇਹਨਾਂ ਨੂੰ ਫਰਾਈ ਕਰ ਲਿਓ, ਕਿਉਂਕਿ ਜਦੋਂ ਆਪਾਂ ਜ਼ਿਆਦਾ ਫਰਾਈ ਸੋਹਣੇ ਕਰਦੇ ਹਾਂ ਤਾਂ ਫਿਰ ਪੱਕ ਕੇ ਬਹੁਤ ਸਵਾਦ ਬਣ ਜਾਂਦੇ ਆ। ਅਤੇ ਇਹ ਇਹ ਜਦੋਂ ਹੁਣ ਕੜ੍ਹੀ ਦੇ ਵਿੱਚ ਪਾਉਣੇ ਆ ਤਾਂ ਫਿਰ ਟੁੱਟਦੇ ਨਹੀਂ ਹੈਗੇ। ਜੇ ਤੁਸੀਂ ਕੱਚੇ ਕੱਚੇ ਕੱਢ ਲਓਗੇ, ਉਹ ਕੜ੍ਹੀ ਵਿੱਚ ਜਾ ਕੇ ਟੁੱਟ ਜਾਂਦੇ ਆ, ਫਿਰ ਕੜ੍ਹੀ ਸਵਾਦ ਨਹੀਂ ਬਣਦੀ ਅਤੇ ਕੜ੍ਹੀ ਸਖਤ ਹੋ ਜਾਂਦੀ ਆ ਇਹਦੇ ਨਾਲ। ਹੁਣ ਆਪਾਂ ਕੜ੍ਹੀ ਵਾਸਤੇ ਸਮਾਨ ਤਿਆਰ ਕਰਾਂਗੇ। ਪਹਿਲਾਂ ਆਪਾਂ ਲਵਾਂਗੇ ਕੌਲਾ। ਕੌਲੇ ਦੇ ਵਿੱਚ ਤੁਸੀਂ ਪਾਓ ਦਹੀਂ। ਜੇ ਤੁਹਾਡੇ ਕੋਲ ਲੱਸੀ ਹੈਗੀ ਤੁਸੀਂ ਲੱਸੀ ਪਾ ਸਕਦੇ ਆ, ਜੇ ਕਿਸੇ ਕੋਲ ਲੱਸੀ ਨਹੀਂ ਹੈਗੀ ਤਾਂ ਤੁਸੀਂ ਦਹੀਂ ਪਾ ਸਕਦੇ ਆ। ਆਪਾਂ ਜਿੰਨੀ ਕੜ੍ਹੀ ਬਣਾਉਣੀ ਆ ਉਹਦੇ ਹਿਸਾਬ ਨਾਲ ਤੁਸੀਂ ਦਹੀਂ ਪਾ ਲਈਓ। ਦਹੀਂ ਦੇ ਵਿੱਚ ਤੁਸੀਂ ਫਿਰ ਬਸ ਬੇਸਣ ਐਡ ਕਰਨਾ ਆ।
ਬੇਸਣ ਤੇ ਦਹੀਂ ਨੂੰ ਦੋਨਾਂ ਨੂੰ ਮਿਕਸ ਕਰ ਲਿਓ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰਿਓ। ਅਤੇ ਫਿਰ ਇਹਦੇ ਵਿੱਚ ਤੁਸੀਂ ਪਾਣੀ ਪਾਉਣਾ ਆ। ਪਾਣੀ ਜਿੰਨੀ ਤੁਸੀਂ ਕੜ੍ਹੀ ਬਣਾਉਣੀ ਆ, ਉਹਦੇ ਹਿਸਾਬ ਨਾਲ ਪਾਣੀ ਪਾਇਓ। ਅਤੇ ਫਿਰ ਤੁਸੀਂ ਇਹਨਾਂ ਦੋਨਾਂ ਨੂੰ ਮਿਕਸ ਕਰ ਦਿਓ ਚੰਗੀ ਤਰ੍ਹਾਂ। ਅਤੇ ਫਿਰ ਤੁਸੀਂ ਇੱਕ ਕੜਾਹੀ ਲਿਓ, ਕੜਾਹੀ ਦੇ ਵਿੱਚ ਤੇਲ ਪਾਇਓ। ਤੇਲ ਤੁਸੀਂ ਆਪਣੇ ਹਿਸਾਬ ਨਾਲ ਪਾਉਣਾ ਆ। ਆਪਾਂ ਹੁਣ ਕੜ੍ਹੀ ਨੂੰ ਤੜਕਾ ਲਾਉਣ ਲੱਗੇ ਆ। ਤੇਲ ਦੇ ਵਿੱਚ ਹੁਣ ਆਪਾਂ ਪਹਿਲਾਂ ਪਾਵਾਂਗੇ ਲਸਣ। ਲਸਣ ਜੇ ਤੁਹਾਨੂੰ ਪਸੰਦ ਆ, ਤੁਸੀਂ ਲਸਣ ਪਾ ਸਕਦੇ ਆ। ਜਿਹਨਾਂ ਨੂੰ ਨਹੀਂ ਪਸੰਦ ਹੈਗਾ, ਉਹ ਆਪਣੀ ਮਰਜ਼ੀ ਦੇ ਹਿਸਾਬ ਨਾਲ ਨਹੀਂ ਨਾ ਪਾਇਓ। ਜਦੋਂ ਥੋੜ੍ਹਾ ਜਿਹਾ ਭੂਰੇ ਰੰਗ ਦਾ ਹੋ ਗਿਆ ਲਸਣ, ਅਤੇ ਫਿਰ ਤੁਸੀਂ ਇਹਦੇ ਵਿੱਚ ਜੀਰਾ ਪਾ ਦਿਓ ਅਤੇ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰੀ ਜਾਇਓ। ਅਤੇ ਜਦੋਂ ਇਹ ਭੂਰੇ ਰੰਗ ਦੇ ਹੋ ਗਏ ਦੋਨੇ ਚੀਜ਼ਾਂ, ਫਿਰ ਤੁਸੀਂ ਇਹਦੇ ਵਿੱਚ ਪਿਆਜ਼ ਪਾ ਦਿਓ। ਪਿਆਜ਼ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਓ। ਮਿਕਸ ਕਰ ਕਰਕੇ ਪਿਆਜ਼ ਨੂੰ ਐਨ ਜਦੋਂ ਭੂਰੇ ਰੰਗ ਦਾ ਹੋ ਗਿਆ, ਫਿਰ ਤੁਸੀਂ ਇਹਦੇ ਵਿੱਚ ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨ ਲਓ। ਫਿਰ ਤੁਸੀਂ ਇਹਦੇ ਵਿੱਚ ਹਰੀਆਂ ਮਿਰਚਾਂ ਪਾ ਸਕਦੇ ਆ ਜੇ ਤੁਹਾਨੂੰ ਪਸੰਦ ਆ, ਅਤੇ ਆਪਣੇ ਸਵਾਦ ਦੇ ਹਿਸਾਬ ਨਾਲ ਨਮਕ ਪਾ ਦਿਓ। ਫਿਰ ਲਾਲ ਮਿਰਚ ਪਾ ਦੇਣੀ ਆ ਤੁਸੀਂ, ਜਿੰਨੀ ਕੁ ਤੁਹਾਨੂੰ ਪਸੰਦ ਆ ਉਸ ਹਿਸਾਬ ਨਾਲ ਪਾ ਦਿਓ। ਫਿਰ ਤੁਸੀਂ ਮਸਾਲਾ ਪਾ ਦਿਓ, ਜੇ ਤੁਹਾਨੂੰ ਪਸੰਦ ਆ ਪਾ ਸਕਦੇ ਆ। ਫਿਰ ਤੁਸੀਂ ਹਰੀਆਂ ਮਿਰਚਾਂ ਪਾਉਣੀਆਂ ਆ ਆਪਣੇ ਸਾ ਸਵਾਦ ਦੇ ਹਿਸਾਬ ਦੇ ਨਾਲ, ਜਿੰਨੀ ਕੁ ਤੁਹਾਨੂੰ ਪਸੰਦ ਆ ਉਹਦੇ ਹਿਸਾਬ ਨਾਲ ਹਰੀਆਂ ਮਿਰਚਾਂ ਪਾ ਦਿਓ। ਫਿਰ ਤੁਸੀਂ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰ ਦਿਓ। ਫਿਰ ਇਹਨਾਂ ਨੂੰ ਥੋੜ੍ਹਾ ਟਾਈਮ ਲਈ ਭੁੰਨ ਭੁੰਨਣ ਲਈ ਰੱਖ ਦਿਓ। ਜਦੋਂ ਥੋੜ੍ਹਾ ਜਿਹਾ ਬਰਾਊਨ ਰੰਗ ਦਾ ਹੋ ਗਿਆ, ਭੂਰੇ ਰੰਗ ਦਾ, ਫਿਰ ਤੁਸੀਂ ਇਹਦੇ ਵਿੱਚ ਕਾਲੀਆਂ ਮਿਰਚਾਂ ਪਾ ਦਿਓ। ਜਿਨ੍ਹਾਂ ਨੂੰ ਪਸੰਦ ਆ ਉਹ ਪਾ ਸਕਦੇ ਆ, ਜਿਨ੍ਹਾਂ ਨੂੰ ਨਹੀਂ ਪਸੰਦ ਉਹ ਨਾ ਪਾਉਣ, ਇਹ ਆਪਣੀ ਤੁਹਾਡੀ ਪਸੰਦ ਦੇ ਹਿਸਾਬ 'ਤੇ ਆ। ਫਿਰ ਤੁਸੀਂ ਇਹਦੇ ਵਿੱਚ ਹਲਦੀ ਪਾ ਦਿਓ। ਹਲਦੀ ਵੀ ਜਿੰਨੀ ਕੁ ਤੁਸੀਂ ਕੜ੍ਹੀ ਬਣਾਉਣੀ ਆ ਉਹਦੇ ਹਿਸਾਬ ਨਾਲ ਪਾਇਓ, ਜਿੰਨਾ ਕੁ ਤੁਹਾਡਾ ਤੜਕਾ ਆ ਉਹਦੇ ਹਿਸਾਬ ਨਾਲ ਤੁਸੀਂ ਹਲਦੀ ਪਾ ਦਿਓ। ਅਤੇ ਇਹ ਜਿੱਦਾਂ ਮਤਲਬ ਸਾਰਾ ਭੁੱਜ ਗਿਆ ਐਨ ਚੰਗੀ ਤਰ੍ਹਾਂ, ਫਿਰ ਇਹਦੇ 'ਚ ਤੁਸੀਂ ਆਲੂ ਐਡ ਕਰ ਦਿਓ। ਹਾਂਜੀ, ਆਲੂਆਂ ਨੂੰ ਵੀ ਐਨ ਚੰਗੀ ਤਰ੍ਹਾਂ ਮਿਕਸ ਕਰ ਲਓ ਚੰਗੀ ਤਰ੍ਹਾਂ ਐਨ, ਫਿਰ ਸਵਾਦ ਵਧੀਆ ਆਉਂਦਾ ਆ। ਜਦੋਂ ਆਪਣਾ ਸਾਰਾ ਮਸਾਲਾ ਸਹੀ ਤਿਆਰ ਹੁੰਦਾ ਆ, ਫਿਰ ਤੁਸੀਂ ਆਪਣਾ ਜਿਹੜਾ ਤੁਸੀਂ ਲੱਸੀ ਅਤੇ ਦਹੀਂ ਜਾਂ ਲੱਸੀ ਅਤੇ ਬੇਸਣ ਤੁਸੀਂ ਪਾਇਆ ਆ, ਉਹਨੂੰ ਚੰਗੀ ਤਰ੍ਹਾਂ ਜਦੋਂ ਤੁਸੀਂ ਮਿਕਸ ਕਰ ਲਿਆ ਸੀ ਪਾਣੀ ਨਾਲ, ਉਹਨੂੰ ਹੁਣ ਤੁਸੀਂ ਇਹ ਸਾਰੇ ਕੜਾਹੀ ਦੇ ਵਿੱਚ ਪਾ ਦਿਓ। ਵਿੱਚ ਪਾ ਕੇ ਚੰਗੀ ਤਰ੍ਹਾਂ ਹਿਲਾ ਦੇਣਾ ਆ। ਜਿਹੜਾ ਸਾਰਾ ਲੂਣ ਆਪਣਾ ਸਾਰਾ ਮਸਾਲਾ ਵਗੈਰਾ ਤੜਕਾ ਹੈ ਚੰਗੀ ਤਰ੍ਹਾਂ ਹੋ ਜਾਊਗਾ। ਫਿਰ ਜਦੋਂ ਕੜ੍ਹੀ ਮਤਲਬ ਬਣਨ ਲੱਗ ਪਈ, ਬਣਨ ਤੋਂ ਬਾਅਦ ਤੁਸੀਂ ਇਹਦੇ ਵਿੱਚ ਪਕੌੜੇ ਪਾ ਦੇਣੇ ਆ ਜਿਹੜੇ ਤੁਸੀਂ ਪਹਿਲਾਂ ਬਣਾ ਕੇ ਰੱਖੇ ਹੋਏ ਆ। ਪਕੌੜੇ ਪਾ ਕੇ ਚੰਗੀ ਤਰ੍ਹਾਂ ਹਿਲਾ ਦਿਓ ਇਹਨੂੰ, ਕੜ੍ਹੀ ਨੂੰ। ਕੜ੍ਹੀ ਪਕੌੜਿਆਂ ਦੇ ਨਾਲ ਬਹੁਤ ਸਵਾਦ ਬਣਦੀ ਆ, ਇਹਦੇ ਨਾਲ ਬਹੁਤ ਜ਼ਿਆਦਾ ਵਧੀਆ ਲੱਗਦੀ ਆ ਆਪਾਂ ਨੂੰ ਕੜ੍ਹੀ ਖਾਣ ਨੂੰ ਵੀ ਬਹੁਤ ਟੇਸਟੀ ਲੱਗਦੀ ਆ। ਦੇਖੋ ਕੜ੍ਹੀ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਆ, ਪਕੌੜੇ ਵੀ ਦੇਖੋ ਕਿੰਨੇ ਸੋਹਣੇ ਬਣੇ ਹੋਏ ਆ। ਅਤੇ ਹਾਂਜੀ, ਹੁਣ ਤੁਸੀਂ ਆਪਣੀ ਪਲੇਟ ਵਿੱਚ ਪਾਓ ਅਤੇ ਆਪਣੀ ਤੁਸੀਂ ਇੰਜੋਏ ਕਰੋ। Thank you ਜੀ।